ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਆਸਣਾ ਸਿੰਘਾਸਣਾ ਦੇ ਮਾਲਕ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਦਾ ਉਧਾਰ ਹੁੰਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਸਾਡੇ ਤੇ ਪਰਉਪਕਾਰ ਕੀਤਾ ਹੈ। ਖਾਲਸਾ ਜੀ, ਕਈ ਲੋਕ ਇਹ ਹਾਸੋਹੀਣੀਆਂ ਗੱਲਾਂ ਕਰ ਦਿੰਦੇ, ਕਈ ਵਾਰ ਕਿਸੇ ਨੂੰ ਕਹੀਏ ਨਾ ਕਿ ਨਾਮ ਜਪਣਾ ਚਾਹੀਦਾ ਹੈ, ਸਤਿਗੁਰਾਂ ਦੀ ਸ਼ਰਨ ਜਾਣਾ ਚਾਹੀਦਾ ਹੈ, ਸਤਿਗੁਰਾਂ ਦਾ ਓਟ ਆਸਰਾ ਤੱਕਣਾ ਚਾਹੀਦਾ ਹੈ, ਤੇ ਉਹ ਕਹਿਣਗੇ ਵੀ ਸਤਿਗੁਰ ਕੀ ਕਰਨਗੇ, ਰੱਬ ਕੀ ਕਰੂਗਾ। ਤੇ ਅੱਜ ਹੀ ਖਾਲਸਾ ਜੀ, ਜਿਵੇਂ ਦਾਸ ਕਿਸੇ ਕੋਲੇ ਬੈਠਾ ਸੀ, ਮੈਂ ਉਹਨਾਂ ਨੂੰ ਕਿਹਾ ਤੁਸੀਂ ਨਾਮ ਜਪਿਆ ਕਰੋ, ਤੇ ਇੱਦਾਂ ਦੇ ਖਾਲਸਾ ਜੀ ਉਹ ਤੰਬਾਕੂ ਮਲਦੇ ਸੀ, ਤੇ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਰੱਬ ਦਾ ਨਾਂ ਜਪਿਆ ਕਰੋ। ਮਹਾਰਾਜ ਕਲਗੀਧਰ ਸੁਆਮੀ ਜੀ ਇਹ ਬਚਨ ਕਰਦੇ ਆ ਕਿ ਖਾਲਸਾ ਜੀ, ਜਿਹੜੇ ਘਰ ਵਿੱਚ ਸ਼ਰਾਬ ਦਾ ਸੇਵਨ ਹੈ, ਰਹਿਤਨਾਮਿਆਂ ਦੇ ਬਚਨ ਹਨ, ਤੇ ਜਿਹੜਾ ਖਾਲਸਾ ਜੀ ਸ਼ਰਾਬ ਦਾ ਸੇਵਨ ਹੈ ਉਹਦੀ ਕਹਿੰਦੇ ਇੱਕ ਕੁੱਲ ਜਿਹੜੀ ਆ ਨਰਕਾਂ ਨੂੰ ਜਾਂਦੀ ਹੈ। ਤੇ ਉਸ ਤੋਂ ਬਾਅਦ ਖਾਲਸਾ ਜੀ ਕਹਿੰਦੇ ਜਿਹਦੇ ਘਰ ਤੰਬਾਕੂ ਦਾ ਸੇਵਨ ਹੈ ਉਹਦੀਆਂ ਸੱਤ ਕੁੱਲਾਂ ਜਾਂਦੀਆਂ ਨੇ। ਤੇ ਜਿਹੜਾ ਖਾਲਸਾ ਜੀ ਗੁਰੂ ਕਾ ਨਿੰਦਕ ਹੈ, ਗੁਰੂ ਨੂੰ ਮੰਨਦਾ ਨਹੀਂ, ਧਿਆਉਂਦਾ ਨਹੀਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲੋਂ ਲੈ ਲੈ ਕੇ ਖਾਂਦਾ ਹੈ, ਕਿਉਂਕਿ ਸਾਨੂੰ ਤੇ ਸਤਿਗੁਰੂ ਹੀ ਦੇ ਰਹੇ ਆ ਨਾ, ਸਾਡੇ ਸਵਾਸ ਆ ਰਹੇ ਆ ਸਤਿਗੁਰੂ ਦੇ ਰਹੇ ਆ, ਸਾਡਾ ਸਰੀਰ ਸਭ ਕੁਝ ਕਰ ਰਿਹਾ ਸਤਿਗੁਰੂ ਦੀ ਕਿਰਪਾ ਹੈ, ਕਿਉਂਕਿ ਜੋਤ ਅੰਦਰ ਵਾਹਿਗੁਰੂ ਜੀ ਦੀ ਹੈ ਨਾ। ਸਭ ਮੈਂ ਜੋਤ ਜੋਤ ਹੈ ਸੋਏ, ਸਾਰਿਆਂ ਦੇ ਵਿੱਚ ਜੋਤ ਹੈ ਉਸ ਵਾਹਿਗੁਰੂ ਜੀ ਦੀ ਹੈ। ਖਾਲਸਾ ਜੀ, ਵਾਹਿਗੁਰੂ ਜੀ ਤੋਂ ਬਿਨਾਂ ਨਾ ਤਾਂ ਕਿਸੇ ਵਿਸ਼ਨੂੰ ਭਗਵਾਨ ਦੀ ਹੈ, ਨਾ ਕਿਸੇ ਸ਼ਿਵਜੀ ਭਗਵਾਨ ਦੀ ਹੈ, ਨਾ ਬ੍ਰਹਮਾ ਜੀ ਦੀ ਆ, ਨਾ ਇੰਦਰ ਜੀ ਦੀ ਆ, ਨਾ ਤੇਤੀ ਕਰੋੜ ਦੇਵਤੇ ਦੀ ਆ, ਨਾ ਨੌ ਲੱਖ ਦੇਵੀ ਦੀ ਆ, ਨਾ ਚੁਰਾਸੀ ਸਿੱਧਾਂ ਵਿੱਚ ਐਸਾ ਬਲ ਹੈ, ਤੇ ਨਾ ਖਾਲਸਾ ਜੀ ਸਵਾ ਲੱਖ ਪੈਗੰਬਰਾਂ ਦੇ ਵਿੱਚ ਐਸਾ ਬਲ ਸੀ, ਤੇ ਨਾ ਅਗਾਂਹ ਆਉਣ ਵਾਲਿਆਂ ਵਿੱਚ ਐਸਾ ਬਲ ਹੈ। ਬਲ ਹੈ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਬਲ ਹੈ, ਜੋ ਕੀੜੀ ਵਿੱਚ ਵੀ ਆਪਣੀ ਜੋਤ ਟਿਕਾ ਕੇ ਬੈਠੇ ਹਨ, ਸਾਡੇ ਵਿੱਚ ਵੀ ਟਿਕਾ ਕੇ ਬੈਠੇ ਆ, ਹਾਥੀ ਵਿੱਚ ਵੀ ਟਿਕਾ ਕੇ ਬੈਠੇ ਆ, ਸਾਰੀ ਬਨਸਪਤੀ ਵਿੱਚ ਵੀ ਉਸੇ ਪਰਮੇਸ਼ਰ ਵਾਹਿਗੁਰੂ ਜੀ ਦੀ ਜੋਤ ਹੈ, ਜਿਹੜਾ ਜਲ ਵਿੱਚ ਹੈ, ਥਲ ਵਿੱਚ ਹੈ, ਖਾਲਸਾ ਜੀ ਸਾਰੇ ਥਾਂ ਹੈ। ਜਿਸ ਵਾਹਿਗੁਰੂ ਜੀ ਨੇ ਆਕਾਸ਼ ਬਣਾਏ ਹਨ, ਪਤਾਲ ਬਣਾਏ ਹਨ। ਤੇ ਉਹਨਾਂ ਨੂੰ ਇਹ ਮੱਤ ਜਦੋਂ ਦਾਸ ਨੇ ਕਿਹਾ ਕਿ ਜਿਹੜਾ ਗੁਰੂ ਕੀ ਨਿੰਦਿਆ ਕਰਦਾ ਨਾ, ਜੋ ਸਤਿਗੁਰਾਂ ਦੀ ਨਿੰਦਿਆ ਕਰਦਾ ਹੈ, ਖਾਲਸਾ ਜੀ ਉਹਦੀਆਂ ਅਨੇਕਾਂ ਜਿਹੜੀਆਂ ਕੁੱਲਾਂ ਹਨ ਉਹ ਡੁੱਬ ਜਾਂਦੀਆਂ।
ਤੇ ਉਹ ਕਹਿਣ ਲੱਗਾ, ਓਏ ਬਾਬਾ ਜੀ ਇਹ ਗੱਲਾਂ ਹੀ ਨੇ, ਅੱਗਾ ਕਿਹੜਾ ਕਿਸੇ ਨੇ ਵੇਖਿਆ, ਜੋ ਕੁਛ ਹੈ ਇੱਥੇ ਹੀ, ਨਜ਼ਾਰੇ ਲਓ ਜ਼ਿੰਦਗੀ ਦੇ। ਇਵੇਂ ਇਵੇਂ ਦੇ ਲੋਕ ਬਹੁਤ ਹਨ, ਪਰ ਇਹ ਐਸੇ ਐਸੇ ਅਕਿਰਤ ਘਣ ਲੋਕਾਂ ਨੂੰ ਵੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਨੇ ਤਾਰਿਆ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜੋ ਬਾਣੀ ਹੈ ਖਾਲਸਾ ਜੀ, ਸਦਾ ਸੁੱਖ ਦੇਣ ਵਾਲੀ ਹੈ, ਸਾਡੇ ਸਾਰਿਆਂ ਪਾਪਾਂ ਨੂੰ ਨਾਸ਼ ਕਰਨ ਵਾਲੀ ਹੈ। ਐਸੇ ਪਿਆਰੇ ਸਤਿਗੁਰੂ ਜੀ ਮਹਾਰਾਜ ਕਿੱਥੋਂ ਮਿਲਣਗੇ? ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵਰਗੇ ਖਾਲਸਾ ਜੀ ਸਤਿਗੁਰਾਂ ਦੇ ਵਿੱਚ ਸੰਸਾਰ ਦੀ ਸਾਰੀ ਸ਼ਕਤੀ ਸੀ। ਤੇ ਐਸਾ ਪਰਉਪਕਾਰ ਮਹਾਰਾਜ ਨੇ ਇਸ ਧਰਤੀ ਉੱਤੇ, ਸਿੱਖਾਂ ਉੱਤੇ, ਇੱਥੇ ਵਸਦੇ ਲੋਕਾਂ ਤੇ, ਮਾਤ ਲੋਕ ਤੇ ਜੋ ਕੀਤਾ ਹੈ ਖਾਲਸਾ ਜੀ, ਸਾਰਿਆਂ ਤੋਂ ਵੱਧ ਸ਼ਕਤੀ ਵਾਲਾ ਜਿਹੜਾ ਅਕਾਲ ਪੁਰਖ ਦਾ ਰੂਪ ਹੈ ਉਹ ਸ਼ਬਦ ਰੂਪ ਹੈ। ਸ਼ਬਦ ਰੂਪ ਜਿੰਨੀ ਸ਼ਕਤੀ ਕਿਸੇ ਅਵਤਾਰ ਵਿੱਚ ਨਹੀਂ, ਕਿਸੇ ਰੂਪ ਵਿੱਚ ਨਹੀਂ। ਤੇ ਮਹਾਰਾਜ ਨੇ ਕਿੱਡਾ ਪਰਉਪਕਾਰ ਕੀਤਾ। ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਸੀ ਉਹੀ ਰੂਪ ਵਟਾ ਕੇ ਧਰਤੀ ਤੇ ਆ ਕੇ ਮਹਾਰਾਜ ਨੇ ਅੱਜ ਸਾਨੂੰ ਉਹ ਸ਼ਬਦਾ ਅਵਤਾਰ ਦੇ ਲੜ ਲਾਇਆ ਹੈ, ਜਿਹਦੇ ਵਿੱਚ ਖਾਲਸਾ ਜੀ ਕੋਈ ਕਹਿ ਨਹੀਂ ਸਕਦਾ। ਐਨੀ ਸ਼ਕਤੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੰਦਰ। ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਪ੍ਰਾਪਤ ਹੋਵੇ ਫਿਰ ਇਹ ਸੋਝੀ ਆਉਂਦੀ ਹੈ, ਉਵੇਂ ਨਹੀਂ ਆਉਂਦੀ। ਤੇ ਖਾਲਸਾ ਜੀ ਜਿਹੜੇ ਸਤਿਗੁਰੂ ਜੀ ਮਹਾਰਾਜ ਨਾਲ ਜੁੜੇ ਹਨ, ਗੁਰੂ ਕੇ ਪਿਆਰੇ ਹਨ, ਗੁਰ ਸਿੱਖ ਹਨ, ਅੰਮ੍ਰਿਤ ਵੇਲੇ ਜਾਗਦੇ, ਬਾਣੀ ਪੜ੍ਹਦੇ, ਨਾਮ ਜਪਦੇ, ਜਦੋਂ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ, ਮਨ ਕਰਕੇ ਕਰ ਲਈਏ, ਧਨ ਕਰਕੇ ਕਰ ਲਈਏ ਜਾਂ ਤਨ ਕਰਕੇ ਕਰ ਲਈਏ। ਮਨ ਕਰਕੇ ਸੇਵਾ ਕਿ ਉਹਨਾਂ ਨੂੰ ਮਿੱਠੇ ਬੋਲ ਬੋਲਣੇ, ਉਹਨਾਂ ਪ੍ਰਤੀ ਉਹਨਾਂ ਦੇ ਲਈ ਮਨ ਵਿੱਚ ਸਤਿਕਾਰ ਰੱਖਣਾ, ਇਹ ਮਨ ਦੀ ਸੇਵਾ ਹੈ। ਤੇ ਤਨ ਦੀ ਸੇਵਾ ਕਿ ਉਹਨਾਂ ਨੂੰ ਘਰ ਬੁਲਾ ਕੇ ਉਹਨਾਂ ਦੇ ਚਰਨ ਪਰਸੀਏ, ਉਹਨਾਂ ਦੀ ਸੇਵਾ ਕਰੀਏ, ਉਹਨਾਂ ਦੇ ਤਨ ਢੱਕਣ ਵਾਸਤੇ ਬਸਤਰ ਭੇਟਾ ਕਰੀਏ, ਕੁਛ ਵੀ ਕਰੀਏ ਜਾਂ ਉਹਨਾਂ ਦੀ ਤਨ ਦੀ ਸੇਵਾ ਕਰੀਏ। ਫਿਰ ਖਾਲਸਾ ਜੀ ਅੱਗੇ ਆਉਂਦੀ ਹੈ ਧਨ ਦੀ ਸੇਵਾ। ਧਨ ਦੀ ਸੇਵਾ ਹੈ ਖਾਲਸਾ ਜੀ ਕਿਸੇ ਗੁਰਮੁਖ ਪਿਆਰੇ ਨੂੰ, ਕਿਸੇ ਗਰੀਬ ਸਿੱਖ ਨੂੰ ਸ਼ਸਤਰ ਲੈ ਦੇਣਾ, ਪੰਜ ਕਕਾਰ ਲੈ ਦੇਣੇ, ਉਹਨੂੰ ਬਸਤਰ ਲੈ ਦੇਣੇ, ਚੋਲਾ ਲੈ ਦੇਣਾ, ਜਾਂ ਉਹਦੇ ਘਰ ਵਿੱਚ ਖਾਲਸਾ ਜੀ ਰਾਸ਼ਨ ਪਾਣੀ ਪਹੁੰਚਾ ਦੇਣਾ, ਉਹਦੇ ਨਾਲ ਗੁਰੂ ਮਹਾਰਾਜ ਖੁਸ਼ ਹੁੰਦੇ। ਕਿਉਂਕਿ ਗੁਰਮੁਖ ਜਿਨ੍ਹਾਂ ਨੇ ਪਛਾਣਿਆ ਹੈ, ਜਿਨ੍ਹਾਂ ਦੇ ਮਨ ਵਿੱਚ ਪ੍ਰੇਮ ਆਇਆ ਤੇ ਉਹਨਾਂ ਨੇ ਗੁਰੂ ਕਲਗੀਧਰ ਜੀ ਮਹਾਰਾਜ ਦਾ ਦਿੱਤਾ ਹੋਇਆ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੈ, ਜਿਹਦਾ ਮਨ ਕਲਗੀਧਰ ਸਵਾਮੀ ਜੀ ਦੇ ਚਰਨਾਂ ਵਿੱਚ ਪਹੁੰਚਿਆ ਹੈ ਖਾਲਸਾ ਜੀ, ਉਹ ਭਾਵੇਂ ਕਿਵੇਂ ਦਾ ਵੀ ਹੋਵੇ, ਜੇ ਤੁਸੀਂ ਉਹਦੀ ਸੇਵਾ ਕਰੋਗੇ ਨਾ ਤੇ ਗੁਰੂ ਕਲਗੀਧਰ ਮਹਾਰਾਜ ਤੁਹਾਨੂੰ ਦੇਣਗੇ, ਉਹ ਸਿੱਖ ਭਾਵੇਂ ਕਿਵੇਂ ਦਾ ਵੀ ਹੋਵੇ। ਤੇ ਮਹਾਰਾਜ ਕਹਿੰਦੇ ਆ, ਧੂੜੀ ਮੰਜਨ ਸਾਧ ਖੇ ਸਾਈ ਥੀਏ ਕਿਰਪਾਲ, ਕਿ ਜਿਹੜੇ ਉਹ ਵਡਭਾਗੀ ਹਨ ਜਿਨ੍ਹਾਂ ਨੂੰ ਖਾਲਸਾ ਜੀ ਗੁਰਮੁਖਾਂ ਦੀ ਸ਼ਰਨ ਵਿੱਚ ਧੂੜ ਮਹਾਰਾਜ ਕਹਿੰਦੇ ਮਿਲ ਜਾਂਦੀ ਹੈ ਚਰਨਾਂ ਦੀ। ਉਹ ਵੱਡੇ ਭਾਗਾਂ ਵਾਲੇ ਆ। ਤੇ ਵੱਡੇ ਭਾਗਾਂ ਵਾਲੇ ਕਿਉਂ ਹੋਏ? ਕਿਉਂਕਿ ਉਹਨਾਂ ਤੇ ਗੁਰੂ ਕਿਰਪਾਲ ਹੋਇਆ, ਕਿਰਪਾ ਕੀਤੀ ਹੈ ਗੁਰੂ ਨੇ। ਤੇ ਜਿਹੜੇ ਖਾਲਸਾ ਜੀ ਗੁਰੂ ਕੇ ਸੰਗ ਸਿੱਖਾਂ ਦੇ ਸੰਗਤ ਕਰਦੇ ਨੇ ਜਾਂ ਗੁਰੂ ਕੇ ਸਿੱਖਾਂ ਦੇ ਚਰਨਾਂ ਦੀ ਸੇਵਾ ਜਿਨ੍ਹਾਂ ਨੂੰ ਨਸੀਬ ਹੋਈ ਹੈ, ਮਹਾਰਾਜ ਕਹਿੰਦੇ ਲੱਦੇ ਹੱਬੇ ਥੋਕੜੇ ਨਾਨਕ ਹਰ ਧਨ ਮਾਲ, ਤੇ ਉਹਨਾਂ ਨੂੰ ਨਾਮ ਧਨ ਪ੍ਰਾਪਤ ਹੋਇਆ ਹੈ ਤੇ ਫਿਰ ਖਾਲਸਾ ਜੀ ਉਹਨੂੰ ਉਹਨਾਂ ਨੂੰ ਸੰਸਾਰ ਦੇ ਸਾਰੇ ਜਿਹੜੇ ਖਜ਼ਾਨੇ ਹਨ, ਸਾਰੇ ਸੋਹਣੇ ਪਦਾਰਥ ਹਨ, ਮਿਲ ਪੈਂਦੇ ਆ। ਐਡੀ ਕਿਰਪਾ ਸਤਿਗੁਰਾਂ ਨੇ ਕੀਤੀ ਹੈ, ਜਿਹੜੇ ਗੁਰਸਿੱਖਾਂ ਦੀ ਸੇਵਾ ਕਰਦੇ ਆ ਉਹਨਾਂ ਨੂੰ ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਬਹੁਤ ਸੁੱਖ ਦਿੰਦੇ ਆ। ਸੋ ਇਸ ਕਰਕੇ ਚੰਗਿਆਂ ਦੀ ਸੰਗਤ ਕਰੀਏ, ਚੰਗਿਆਂ ਦੀ ਸੰਗਤ ਵਿੱਚ ਜਾਇਆ ਕਰੀਏ। ਚੰਗਿਆਂ ਦੀ ਸੰਗਤ ਵਿੱਚ ਜਾਣ ਨਾਲ ਖਾਲਸਾ ਜੀ ਸਾਨੂੰ ਉਹ ਨਾਮ ਪ੍ਰਾਪਤ ਹੋਵੇਗਾ ਜਿਹਦੀ ਕੋਈ ਕੀਮਤ ਨਹੀਂ ਜਾਣ ਸਕਦਾ। ਤੇ ਖਾਲਸਾ ਜੀ ਮਹਾਰਾਜ ਕਹਿੰਦੇ ਆ, ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਜਿਹੜਾ ਸਾਈਂ ਦਾ ਨਾਮ ਹੈ, ਇੱਥੇ ਬਚਨ ਮਹਾਰਾਜ ਨੇ ਸਾਈ ਲਿਖਿਆ ਹੈ। ਆਪਾਂ ਸਾਈਂ ਪੜ੍ਹ ਦਿੰਦੇ ਆ ਨਾ, ਮਹਾਰਾਜ ਨੇ ਬਾਣੀ ਵਿੱਚ ਸਾਈ ਲਿਖਿਆ, ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਜਿਹੜਾ ਸਾਈਂ ਹੈ ਉਹਦਾ ਨਾਮ ਏਡਾ ਅਮੋਲਕ ਹੈ ਖਾਲਸਾ ਜੀ, ਉਹਦੀ ਕੀਮਤ ਕੋਈ ਜਾਣਦਾ ਨਹੀਂ, ਉਹਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਪਰ ਦਾਸ ਇੱਕ ਬੇਨਤੀ ਵੀ ਕਰ ਦੇਵੇ ਖਾਲਸਾ ਜੀ ਨਾਲ ਦੀ ਨਾਲ, ਕਿਉਂਕਿ ਅਸੀਂ ਗੁਰੂ ਨਾਨਕ ਦੇ ਕੂਕਰ ਹਾਂ, ਤੇ ਜਿਹੜਾ ਗੁਰੂ ਨਾਨਕ ਦੇ ਘਰ ਵਿੱਚ ਗੁਰੂ ਨਾਨਕ ਸਾਹਿਬ ਦੀ ਬਰਾਬਰੀ ਕਰੇ, ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕਰੇ, ਤੇ ਜਾਂ ਖਾਲਸਾ ਜੀ ਗੁਰੂ ਕੇ ਸਿੱਖਾਂ ਨੂੰ ਮਾੜਾ ਆਖੇ, ਉਹਦੇ ਪਰਥਾਏ ਬੋਲਣਾ ਸਾਡਾ ਫਰਜ਼ ਹੈ। ਜਿਵੇਂ ਘਰ ਵਿੱਚ ਕੋਈ ਚੋਰ ਆਵੇ ਤੇ ਕੂਕਰ ਦਾ ਫਰਜ਼ ਹੈ ਕਿ ਉਹਨੂੰ ਪਵੇ, ਘਰ ਵਾਲਿਆਂ ਨੂੰ ਸੁਚੇਤ ਕਰੇ। ਆਪਾਂ ਗੁਰੂ ਕੇ ਸਿੱਖ ਹਾਂ, ਕੋਈ ਕਿਤੇ ਲੱਗਾ ਕੋਈ ਕਿਤੇ ਲੱਗਾ, ਚਲੋ ਚੜ੍ਹਦੀ ਕਲਾ ਹੈ। ਪਰ ਖਾਲਸਾ ਜੀ ਆ ਜਿਹੜਾ ਥੋੜ੍ਹੇ ਦਿਨਾਂ ਤੋਂ ਵਿਵਾਦ ਜਿਹੜੇ ਆ ਸੰਤ ਬਾਬਾ ਹਜ਼ਾਰਾ ਸਿੰਘ ਸਾਹਿਬ ਜੋ ਘੁੰਮਣਾ ਵਾਲੇ ਮਹਾਂਪੁਰਸ਼ ਹੋਏ, ਵਾਹਿਗੁਰੂ ਜਾਣਦੇ ਆ ਉਹ ਸੰਤਾਂ ਬਾਰੇ, ਉਹਨਾਂ ਦੀ ਬਿਰਤੀ ਬਾਰੇ, ਪਰ ਉਹਨਾਂ ਦੇ ਡੇਰੇ ਉੱਤੇ ਖਾਲਸਾ ਜੀ ਜਿਹੜਾ ਕੂੜ ਕਬਾੜ ਚੱਲ ਰਿਹਾ ਕਿ ਬਾਬਾ ਹਜ਼ਾਰਾ ਸਾਹਿਬ ਜੀ ਗੁਰੂ ਨਾਨਕ ਸਾਹਿਬ ਦੀ ਜੋਤ ਨੇ ਜਾਂ ਗੁਰੂ ਕਲਗੀਧਰ ਮਹਾਰਾਜ ਨੂੰ ਖਾਲਸਾ ਜੀ ਜੋੜਿਆ ਜਾ ਰਿਹਾ, ਤੇ ਇਹ ਕਿਹਾ ਜਾ ਰਿਹਾ, ਇੱਕ ਭਾਈ ਬੋਲਦਾ ਬੈਠਾ ਕਹਿੰਦਾ ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਿੱਖਾਂ ਨੇ ਕਿਹਾ ਕਿ ਬਾਬਾ ਜੀ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕਰੀਏ, ਤੇ ਬਾਬਾ ਜੀ ਨੇ ਇਹ ਬਚਨ ਕੀਤਾ, ਵਾਹਿਗੁਰੂ ਜਾਣੇ ਕੀਤਾ ਕਿ ਨਹੀਂ ਕੀਤਾ। ਜੇ ਤੇ ਕੀਤਾ ਫਿਰ ਖਾਲਸਾ ਜੀ ਮਹਾਰਾਜ ਆਪ ਪਛਾਣਨ, ਤੇ ਜੇ ਨਹੀਂ ਕੀਤਾ ਜਿਨ੍ਹਾਂ ਨੇ ਝੂਠ ਬੋਲਿਆ ਉਹਨਾਂ ਨੂੰ ਪਛਾਣਨ। ਇਹ ਦਾਸ ਦੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਸ਼ਹੀਦਾਂ ਦੇ ਚਰਨਾਂ 'ਚ ਬੇਨਤੀ ਹੈ, ਕਿਉਂਕਿ ਉਲਟਾ ਉਲਟਾ ਕੇ ਸਿੱਟਦੇ ਨੇ ਉਹ ਜਦੋਂ ਮਹਾਰਾਜ ਦੀ ਕੋਈ ਨਿਰਾਦਰੀ ਕਰਦਾ। ਉੱਥੇ ਇਹ ਕਿਹਾ ਗਿਆ ਖਾਲਸਾ ਜੀ ਕਿ ਉੱਥੇ ਪੁੱਛਿਆ ਗਿਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕਰੀਏ, ਤੇ ਇਹ ਬਾਬਾ ਜੀ ਨੇ ਬਚਨ ਕੀਤਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਭਾਈ ਬਾਲੇ ਜੀ ਦੀ ਜਨਮ ਸਾਖੀ ਇੱਕੋ ਹੀ ਗੱਲ ਹੈ, ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕਰਨਾ, ਅਸੀਂ ਭਾਈ ਬਾਲੇ ਦੀ ਸਾਖੀ ਨੂੰ ਮੰਨਣਾ।
ਭਾਵੇਂ ਖਾਲਸਾ ਜੀ ਭਾਈ ਬਾਲਾ ਜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਅਨੰਨ ਸਿੱਖ ਨੇ, ਸਤਿਗੁਰਾਂ ਦੇ ਰੂਪ ਹੋ ਗਏ, ਭਾਵੇਂ ਉਹਨਾਂ ਦੇ ਵੱਲੋਂ ਕਿੰਨਾ ਹੀ ਇਤਿਹਾਸ ਰਚਾਇਆ ਗਿਆ, ਜਿਹੜਾ ਆਪਾਂ ਆਪਾਂ ਪੜ੍ਹਦੇ ਹਾਂ ਗੁਰੂ ਘਰਾਂ 'ਚ ਕਥਾ ਹੁੰਦੀ ਹੈ, ਬੜਾ ਵੱਡਾ ਪਰਉਪਕਾਰ ਭਾਈ ਬਾਲਾ ਜੀ ਨੇ ਕੀਤਾ ਤੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਸੁਣਾਉਣਾ ਕੀਤੀ ਹੈ ਸਾਰੀ ਕਥਾ। ਪਰ ਖਾਲਸਾ ਜੀ ਜੋ ਜਨਮ ਜੋ ਭਾਈ ਸਾਹਿਬ ਭਾਈ ਗੁਰਦਾਸ ਜੀ ਹਨ, ਉਹਨਾਂ ਦੀ ਵੀ ਬਾਣੀ ਖਾਲਸਾ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਰਾਬਰੀ ਨਹੀਂ ਕਰ ਸਕਦੀ, ਬੇਸ਼ੱਕ ਉਹ ਕੁੰਜੀ ਹੈ। ਤੇ ਭਾਈ ਬਾਲੇ ਜੀ ਦੀ ਸਾਖੀ ਕਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਰਾਬਰੀ ਕਰ ਸਕਦੀ ਹੈ? ਸੋ ਇਹਨਾਂ ਚੀਜ਼ਾਂ ਤੋਂ ਸੁਚੇਤ ਹੋਵੋ। ਜਿਨ੍ਹਾਂ ਦੀ ਉੱਥੇ ਸ਼ਰਧਾ ਹੈ ਖਾਲਸਾ ਜੀ, ਉਹ ਸਮਝ ਹੀ ਨਹੀਂ ਰਹੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਉੱਚਾ ਨਾ ਤਾਂ ਕੋਈ ਸੰਤ ਹੋਇਆ ਦੁਨੀਆ ਤੇ, ਨਾ ਹੋਵੇਗਾ। ਗੁਰੂ ਸੰਤ ਬਣਾਉਂਦਾ ਹੈ ਤੇ ਗੁਰੂ ਹੀ ਖਾਲਸਾ ਜੀ ਉਹ ਸੰਤ ਦੀ ਮੱਤ ਮਾਰ ਸਕਦਾ, ਇਹ ਵੀ ਸੱਚ ਜੇ। ਕੋਈ ਬ੍ਰਹਮ ਗਿਆਨੀ ਕੋਈ ਹੋਵੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਉੱਚਾ ਨਹੀਂ ਜੀ ਉਹ ਜਾ ਸਕਦਾ। ਗੁਰੂ ਮਹਾਰਾਜ ਦੀ ਬਾਣੀ ਪੜ੍ਹ ਕੇ ਉਹ ਸੰਤ ਬਣਦੇ ਨੇ, ਆਪਣੇ ਆਪ ਸੰਤ ਨਹੀਂ ਬਣਦੇ। ਤੇ ਉਹਨਾਂ ਦੇ ਡੇਰਿਆਂ ਤੇ ਜੇ ਇਹ ਕੁਝ ਹੋਵੇਗਾ ਤੇ ਸਾਨੂੰ ਇਹ ਸੋਚਣਾ ਪਵੇਗਾ ਵੀ ਸਾਨੂੰ ਕਿਹੜੇ ਬੰਨਿਓ ਢਾਹ ਲੱਗਦੀ ਹੈ। ਸਤਿਗੁਰਾਂ ਦਾ ਫਰਮਾਨ ਹੈ, ਬਾਣੀ ਹੈ ਖਾਲਸਾ ਜੀ। ਮਹਾਰਾਜ ਕਹਿੰਦੇ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਈ। ਉਹਦੇ ਵਰਗਾ, ਤਿਸ ਜੇਵੜ ਅਵਰ ਨਾ ਕੋਈ, ਉਹਦੇ ਵਰਗਾ ਕੋਈ ਨਹੀਂ ਹੈ, ਕੋਈ ਨਹੀਂ ਹੈ ਬਾਣੀ ਵਰਗਾ ਖਾਲਸਾ ਜੀ ਨਾ ਬਣ ਸਕਦਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਰਗਾ ਨਾ ਕੋਈ ਬਣ ਸਕਦਾ, ਨਾ ਕੋਈ ਖੰਡਾਂ ਬ੍ਰਹਮੰਡਾਂ ਵਿੱਚ ਹੈ। ਸੱਚਖੰਡ ਵਿੱਚ ਇਹੋ ਬਾਣੀ ਸੁਸ਼ੋਭਿਤ ਹੈ ਜਿਹੜੀ ਤੁਸੀਂ ਪੜ੍ਹਦੇ ਹੋ, ਤੇ ਇੱਕ ਬੰਦਾ ਕਿਵੇਂ ਇਹਦੀ ਬਰਾਬਰੀ ਕਰ ਸਕਦਾ ਹੈ? ਤੇ ਕਿਵੇਂ ਖਾਲਸਾ ਜੀ ਉਹਦੇ ਚੇਲੇ ਚਪਾਟੇ ਇਹ ਗੱਲ ਕਹਿੰਦੇ, ਮੈਂ ਬਹੁਤ ਸਤਿਕਾਰ ਕਰਦਾ ਸਾਂ ਉਹਦਾ ਉਹਨਾਂ ਦਾ, ਤੇ ਪਰ ਖਾਲਸਾ ਜੀ ਜਿਹੜੀ ਗੱਲ ਗਲਤ ਹੈ ਗਲਤ ਹੈ। ਇਹਦੇ ਵਿੱਚ ਕਈ ਸੰਗਤ ਇਹੋ ਜਿਹੀ ਉਹ ਨਾਰਾਜ਼ ਹੋਊਗੀ, ਪਰ ਇਹ ਸੱਚ ਹੈ। ਇਹਦੇ ਉੱਤੇ ਥੋੜ੍ਹਾ ਜਿਹਾ ਪਹਿਰਾ ਦਿਓ, ਸੋਚਣ ਵਿਚਾਰੋ ਵੀ ਇਹ ਤੁਹਾਨੂੰ ਕਿਹੜੇ ਪਾਸੇ ਨੂੰ ਸਿੱਟਣ ਦੀ ਕੋਸ਼ਿਸ਼ ਹੈ। ਜੈਕਾਰੇ ਲਾਉਂਦੇ ਨੇ ਮੋਨੇ ਘੋਨੇ ਉੱਥੇ ਧੰਨ ਗੁ ਇਹ ਬਾਬਾ ਹਜ਼ਾਰਾ ਸਾਹਿਬ ਜੀ, ਗੁਰੂ ਨਾਨਕ ਸਾਹਿਬ ਦੀ ਜੋਤ ਇੱਦਾਂ। ਤੇ ਫਿਰ ਖਾਲਸਾ ਜੀ ਗੁਰੂ ਨਾਨਕ ਸਾਹਿਬ ਦੀ ਜੋਤ ਤੇ ਮੇਰੇ ਅੰਦਰ ਵੀ ਹੈ, ਤੇ ਜਿਹੜੇ ਸੁਣ ਰਹੇ ਹੋ ਤੁਸੀਂ ਤੁਹਾਡੇ ਅੰਦਰ ਵੀ ਹੈ। ਕੀੜੀ ਵਿੱਚ ਵੀ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਹੈ, ਸਾਰਿਆਂ ਵਿੱਚ ਹੀ ਹੈ। ਫਿਰ ਸਾਰਿਆਂ ਦਾ ਨਾਂ ਲਓ, ਇਕੱਲੇ ਬਾਬੇ ਦਾ ਕਿਉਂ ਲੈਣਾ? ਸੋ ਇਹ ਜ਼ਰੂਰ ਵਿਚਾਰ ਆਪਣੇ ਮਨ ਵਿੱਚ ਲਿਆਓ ਕਿ ਗੁਰੂ ਤੋਂ ਉੱਚਾ ਕੋਈ ਨਹੀਂ ਜੇ ਬਣ ਸਕਦਾ, ਭਾਵੇਂ ਕੋਈ ਵੀ ਸੰਤ ਹੋਵੇ ਧਰਤੀ ਤੇ। ਸੋ ਮਹਾਰਾਜ ਕਿਰਪਾ ਕਰਨ। ਆਓ ਛੋਟੀ ਜਿਹੀ ਹੱਡ ਬੀਤੀ ਸਰਵਣ ਕਰੀਏ। ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤਾ, ਤੇ ਭੈਣ ਜੀ ਦੱਸਦੇ ਨੇ ਕਿ ਮੇਰਾ ਬਾਹਰ ਕੋਈ ਟੈਸਟ ਹੋਣਾ ਸੀ। ਖਾਲਸਾ ਜੀ ਇੱਥੋਂ ਗਏ ਨੇ ਬਾਹਰ ਉਹ, ਤੇ ਉਹ ਕੈਨੇਡਾ ਦੇ ਵਿੱਚ ਨੇ, ਉਹਨਾਂ ਦਾ ਕੋਈ ਟੈਸਟ ਹੋਣਾ ਜਿਹਦੇ ਕਰਕੇ ਖਾਲਸਾ ਜੀ ਕੋਈ ਪੇਪਰ ਮਿਲਦਾ, ਜਿਹੜੇ ਉੱਥੇ ਰਹਿੰਦੇ ਉਹਨਾਂ ਨੂੰ ਪਤਾ ਹੋਵੇਗਾ। ਤੇ ਵਿਆਹ ਕਰਵਾ ਕੇ ਭੈਣ ਉੱਥੇ ਗਈ ਸੀ, ਤੇ ਉੱਥੇ ਨਰਸਿੰਗ ਦੇ ਕਰਕੇ ਉਹਨਾਂ ਨੂੰ ਕੋਈ ਜੋਬ ਵੀ ਸ਼ਾਇਦ ਪਤਾ ਨਹੀਂ ਜੋਬ ਕਰਕੇ ਉਹਨਾਂ ਨੇ ਕੋਈ ਟੈਸਟ ਦੇਣਾ ਸੀ ਜਾਂ ਉਵੇਂ ਕੋਈ ਪੇਪਰ ਲੈਣ ਵਾਸਤੇ ਟੈਸਟ ਦੇਣਾ ਹੁੰਦਾ। ਤੇ ਇਵੇਂ ਖਾਲਸਾ ਜੀ ਭੈਣ ਕਹਿੰਦੀ ਕਿ ਮੈਂ ਨਾ ਟੈਸਟ ਦੇਣ ਦੋ ਵਾਰ ਗਈ ਹਾਂ, ਤਿੰਨ ਹੀ ਚਾਂਸ ਹੁੰਦੇ ਆ, ਦੋ ਵਾਰ 'ਚ ਮੈਂ ਫੇਲ ਹੋਈ ਹਾਂ, ਤੇ ਤੀਜਾ ਜਿਹੜਾ ਚਾਂਸ ਸੀ ਕਹਿੰਦੇ ਵੀ ਉਹ ਮੈਂ ਆਪਣੀ ਮਾਤਾ ਜੀ ਨਾਲ ਗੱਲ ਕੀਤੀ ਕਿ ਮੰਮੀ ਤੁਸੀਂ ਗੁਰੂ ਘਰ ਅਰਦਾਸ ਕਰਾਇਓ, ਮਹਾਰਾਜ ਕਿਰਪਾ ਕਰਨ, ਜੇ ਮੈਨੂੰ ਇਹ ਚਾਂਸ ਮੇਰਾ ਮਿਸ ਹੋ ਗਿਆ ਤੇ ਮੈਨੂੰ ਕੋਈ ਚੰਗੀ ਜੋਬ ਨਹੀਂ ਇੱਥੇ ਮਿਲਣੀ ਅਤੇ ਫਿਰ ਮੈਨੂੰ ਵੇਟ ਕਰਨੀ ਪੈਣੀ। ਵਾਹਿਗੁਰੂ ਜਾਣੇ ਖਾਲਸਾ ਜੀ ਉਹ ਕਿਹੜਾ ਪੇਪਰ ਹੈ ਉਹਦਾ ਭੈਣ ਦਾ, ਕਾਹਦੇ ਵਾਸਤੇ ਆ, ਇਹਦੇ ਬਾਰੇ ਦਾਸ ਨੂੰ ਉਹਨਾਂ ਨੇ ਨਹੀਂ ਦੱਸਿਆ। ਛੋਟੀ ਜਿਹੀ ਉਹਨਾਂ ਨੇ ਕਲਿੱਪ ਮੈਨੂੰ ਭੇਜੀ, ਉਹੀ ਮੈਂ ਆਪ ਜੀ ਨੂੰ ਸੁਣਾ ਰਿਹਾ ਹਾਂ। ਅਤੇ ਕਹਿੰਦੇ ਮੈਂ ਆਪਣੀ ਮਾਤਾ ਜੀ ਨੂੰ ਕਿਹਾ ਅਤੇ ਮੇਰੇ ਮਾਤਾ ਜੀ ਜਿਹੜੇ ਨੇ ਉਹ ਸਾਡੇ ਘਰ ਸਾਡੀ ਭੂਆ ਆਈ ਹੋਈ ਸੀ ਭੈਣ ਕਹਿੰਦੇ ਕਹਿੰਦੇ ਵੀ ਜਦੋਂ ਮਾਤਾ ਜੀ ਦੀ ਗੱਲ ਹੋਈ ਅਤੇ ਮਾਤਾ ਜੀ ਨੇ ਭੂਆ ਜੀ ਨੂੰ ਦੱਸਿਆ ਅਤੇ ਭੂਆ ਕਹਿੰਦੀ ਕਮਲੀਓ ਤੁਸੀਂ ਸ਼ਹੀਦਾਂ ਸਾਹਿਬ ਜਾਓ, ਇੰਨੀ ਸੰਗਤ ਉੱਥੇ ਜਾਂਦੀ ਆ ਅਤੇ ਇੰਨਾ ਉਹਨਾਂ ਨੂੰ ਸੁੱਖ ਮਿਲਦਾ, ਸਭ ਕੁਝ ਉੱਥੋਂ ਪ੍ਰਾਪਤ ਹੁੰਦਾ, ਅਤੇ ਤੁਸੀਂ ਉੱਥੇ ਕਿਉਂ ਨਹੀਂ ਜਾਂਦੀਆਂ? ਅਤੇ ਭੂਆ ਨੇ ਦੱਸਿਆ ਵੀ ਸ਼ਹੀਦੀ ਦੇਗ ਕਰਵਾਈ ਦੀ, ਇੱਦਾਂ ਸ਼ਹੀਦੀ ਦੇਗ ਕਰਾਉਂਦੇ ਆ। ਅਤੇ ਦਾਸ ਦਾ ਖਾਲਸਾ ਜੀ ਉਹਨਾਂ ਨੇ ਚੈਨਲ ਵੀ ਉਹਨਾਂ ਨੂੰ ਦੱਸਿਆ ਅਤੇ ਉਦੋਂ ਉਹ ਭੂਆ ਨੇ ਜ਼ਿਆਦਾ ਉਹਨਾਂ ਨੂੰ ਪ੍ਰੇਰਿਤ ਕੀਤਾ ਅਤੇ ਉਹ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਉਹ ਭੈਣ ਦੀ ਮਾਤਾ ਅਤੇ ਉਹਦੀ ਭੂਆ, ਉਹਨਾਂ ਨੇ ਪਲਾਨ ਬਣਾਇਆ ਵੀ ਅਸੀਂ ਆਪ ਹੀ ਚਲੇ ਜਾਂਦੇ। ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਖਾਲਸਾ ਜੀ ਰਸਤ ਲੈ ਕੇ ਗਈਆਂ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਵਿੱਚ ਪਹੁੰਚੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਮਿਹਰ ਕੀਤੀ। ਅਤੇ ਜਦੋਂ ਖਾਲਸਾ ਜੀ ਉੱਥੇ ਰਗੜਾ ਲੱਗਾ, ਅਰਦਾਸ ਕੀਤੀ ਸਿੰਘਾਂ ਨੇ, ਰਾਤ ਕਰਨੀ ਸੀ ਮਨੇਰੇ ਅੰਮ੍ਰਿਤ ਵੇਲੇ ਜਿਹੜਾ ਰਗੜਾ ਲੱਗਾ ਉਹਦੇ ਵਿੱਚ ਅਰਦਾਸ ਕੀਤੀ ਅਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਸੱਤਾਂ ਅੱਠਾਂ ਦਿਨਾਂ ਬਾਅਦ ਭੈਣ ਦਾ ਉਹ ਫੇਰ ਇੰਟਰਵਿਊ ਸੀਗੀ ਅਤੇ ਉਹ ਹਫ਼ਤੇ ਦੇ ਵਿੱਚ ਮਹਾਰਾਜ ਨੇ ਐਸੀ ਕਲਾ ਵਰਤਾਈ, ਸਤਿਗੁਰਾਂ ਨੇ ਐਸੀ ਕਿਰਪਾ ਕੀਤੀ ਕਿ ਉਹ ਭੈਣ ਦਾ ਜਿਹੜਾ ਪੇਪਰ ਸੀ ਉਹ ਕਲੀਅਰ ਹੋ ਗਿਆ, ਬਹੁਤ ਵਧੀਆ ਕਲੀਅਰ ਹੋ ਗਿਆ। ਮਹਾਰਾਜ ਨੇ ਐਸੀ ਕਿਰਪਾ ਕੀਤੀ। ਅਤੇ ਭੈਣ ਕਹਿੰਦੀ ਵੀ ਮੇਰੇ ਮਨ ਵਿੱਚ ਨਾ, ਜਿੱਦਾਂ ਖਾਲਸਾ ਜੀ ਅੱਗੇ ਵੀ ਦਾਸ ਨੇ ਦੱਸਿਆ, ਉਹ ਕਹਿੰਦੇ ਮੇਰੇ ਮਨ ਵਿੱਚ ਆਇਆ ਵੀ ਇਹ ਤਾਂ ਉੱਦਾਂ ਹੀ ਮਹਾਰਾਜ ਨੇ ਕਿਰਪਾ ਕਰ ਦਿੱਤੀ ਆ ਵੀ ਸ਼ਹੀਦੀ ਦੇਗ ਬਾਰੇ ਨਹੀਂ ਕਹਿੰਦੇ ਮੈਨੂੰ ਮੈਂ ਖਿਆਲ ਆਇਆ ਵੀ ਮੈਨੂੰ ਲੱਗਾ ਵੀ ਮਹਾਰਾਜ ਨੇ ਉਹੀ ਕਿਰਪਾ ਕਰਤੀ, ਮਨ 'ਚ ਵਿਚਾਰ ਆਇਆ। ਕਹਿੰਦੇ ਰਾਤ ਨੂੰ ਗੁਰੂ ਸਾਹਿਬ ਦੀ ਖੇਡ ਵਰਤ ਗਈ। ਕਹਿੰਦੇ ਰਾਤ ਨੂੰ ਨਾ ਇੱਦਾਂ ਹੋਇਆ, ਸਾਡੇ ਪਿੰਡ ਦੇ ਮੈਨੂੰ ਸੁਪਨਾ ਆਉਂਦਾ ਕਿ ਸਾਡੇ ਪਿੰਡ ਜਿਹੜਾ ਸਾਡੇ ਘਰਾਂ ਦੇ ਕੋਲ ਗੁਰੂ ਘਰ ਹੈ ਉੱਥੇ ਕੋਈ ਸਮਾਗਮ ਹੋ ਰਿਹਾ, ਮੈਂ ਵੀ ਉਸ ਸਮਾਗਮ 'ਚ ਗਈ ਹਾਂ ਅਤੇ ਉੱਥੇ ਨਿਹੰਗ ਸਿੰਘ ਰਗੜਾ ਲਾ ਰਹੇ ਆ ਅਤੇ ਇੱਕ ਬਹੁਤ ਬਜ਼ੁਰਗ ਰਗੜਾ ਲਾ ਰਹੇ ਆ। ਰਗੜਾ ਲਾਉਂਦੇ ਲਾਉਂਦੇ ਕਹਿੰਦੇ ਮੈਂ ਜਾ ਕੇ ਉਹਨਾਂ ਨੂੰ ਕਿਹਾ ਕਿ ਬਾਬਾ ਜੀ ਇਹ ਤੁਸੀਂ ਕੀ ਕਰਦੇ ਆ ਸੁਪਨੇ ਵਿੱਚ? ਅਤੇ ਉਹ ਕਹਿੰਦੇ ਵੀ ਧੀਏ ਇਹ ਸ਼ਹੀਦਾਂ ਦੇ ਨਾਂ ਦਾ ਰਗੜਾ ਲੱਗਦਾ, ਇਹ ਸ਼ਰਦਾਈ ਤਿਆਰ ਹੋ ਰਹੀ, ਸੰਗਤ ਨੂੰ ਛਕਾਵਾਂਗੇ, ਇਹ ਰਗੜੇ ਨਾਲ ਅਰਦਾਸਾਂ ਪੂਰੀਆਂ ਹੁੰਦੀਆਂ, ਤਾਂ ਜਿਹੜਾ ਤੇਰਾ ਕੰਮ ਬਣਿਆ ਇਹ ਵੀ ਇਸੇ ਰਗੜੇ ਨਾਲ ਬਣਿਆ। ਖਾਲਸਾ ਜੀ ਸੁਪਨੇ ਵਿੱਚ ਦੱਸ ਦਿੱਤਾ। ਮਹਾਰਾਜ ਦੀ ਐਸੀ ਕ ਐਸੀ ਕਲਾ ਵਰਤੀ, ਉਹ ਭੈਣ ਉਦੋਂ ਤੋਂ ਜੁੜੀ ਹੋਈ ਹੈ ਅਤੇ ਹੁਣ ਖਾਲਸਾ ਜੀ ਉਹ ਦਾਸ ਦਾ ਚੈਨਲ ਵੀ ਸੁਣਦੇ ਅਤੇ ਕਾਫੀ ਹਫ਼ਤੇ ਬਾਅਦ ਉਹਨਾਂ ਨੇ ਹਰ ਹਫ਼ਤੇ ਸ਼ਹੀਦੀ ਦੇਗ ਕਰਾਉਣੀ ਹੁੰਦੀ ਹੈ। ਮਹਾਰਾਜ ਦੀ ਐਸੀ ਕਲਾ ਉਹਨਾਂ ਨੇ ਸਤਿਗੁਰਾਂ ਨੇ ਵਰਤਾਈ ਕਿ ਸੁਪਨੇ ਵਿੱਚ ਉਹਦਾ ਫੁਰਨਾ ਵੀ ਕੱਢਿਆ ਵੀ ਕਿਤੇ ਉਹਨੂੰ ਭੁਲੇਖਾ ਨਾ ਰਵੇ ਵੀ ਅਰਦਾਸ ਕਿਤੇ ਆਪੇ ਹੀ ਆਪਣੇ ਆਪ ਹੀ ਉਹਦਾ ਕੰਮ ਬਣ ਗਿਆ। ਅਤੇ ਉਹਨਾਂ ਨੇ ਦੱਸਿਆ ਵੀ ਸ਼ਹੀਦਾਂ ਨੇ ਵੀ ਇਹ ਤੇਰੇ ਜਿਹੜੇ ਕੰਮ ਬਣੇ ਨੇ ਰਗੜੇ ਕਰਕੇ ਬਣੇ ਨੇ, ਇਹ ਸਾਨੂੰ ਤੂੰ ਜਿਹੜੀ ਦੇਗ ਛਕਾਈ ਹੈ, ਰਸਤ ਭੇਜੀ ਹੈ, ਉਹ ਰਸਤਾ ਹੀ ਪ੍ਰਵਾਨ ਕਰਕੇ ਤੇਰਾ ਕੰਮ ਸਿੱਧੇ ਰਾਹ ਕੀਤਾ।
ਤੇ ਖਾਲਸਾ ਜੀ, ਕਈਆਂ ਨੂੰ ਇਹ ਹੁੰਦਾ ਹੈ ਕਿ ਸ਼ਾਇਦ ਆਪੇ ਹੀ ਹੋ ਗਿਆ, ਵੀ ਪਤਾ ਨਹੀਂ ਅਰਦਾਸ ਨੇ ਕੰਮ ਕੀਤਾ ਕਿ ਨਹੀਂ ਕੀਤਾ। ਸੋ ਐਸੀ ਮਹਾਰਾਜ ਦੀ ਕਲਾ ਵਰਤਦੀ ਹੈ, ਇਵੇਂ ਸਤਿਗੁਰ ਕਿਰਪਾ ਕਰਕੇ ਹਾਜ਼ਰ ਨਾਜ਼ਰ ਵਰਤ ਕੇ ਕਾਰਜ ਕਰਦੇ ਆ। ਤੇ ਉਦੋਂ ਤੋਂ ਭੈਣ ਦੀ ਸ਼ਰਧਾ ਬਣੀ ਹੈ, ਬਾਣੀ ਪੜ੍ਹਨ ਲੱਗ ਪਈ ਆ, ਮਹਾਰਾਜ ਦੀ ਕਿਰਪਾ ਨਾਲ ਸੋਹਣੀ ਤੇ ਚੰਗੀ ਉਹਨੂੰ ਨੌਕਰੀ ਮਿਲ ਗਈ ਹੈ। ਤੇ ਮੈਨੂੰ ਖਾਲਸਾ ਜੀ ਇਹ ਨਹੀਂ ਪਤਾ ਵੀ ਉਹ ਪੇਪਰ ਜਿਹੜਾ ਸੀ ਉਹਦੇ ਪੱਕੇ ਹੋਣ ਵਾਸਤੇ ਸੀ ਜਾਂ ਕੋਈ ਨੌਕਰੀ ਵਾਸਤੇ ਸੀ, ਕੋਈ ਪੇਪਰ ਹੁੰਦਾ ਹੋਊਗਾ, ਕੋਈ ਇੰਟਰਵਿਊ ਲੈਂਦੇ ਹੋਣਗੇ ਉਹ। ਤੇ ਉਹਦੇ ਵਿੱਚੋਂ ਖਾਲਸਾ ਜੀ ਦੋ ਵਾਰ ਨਹੀਂ ਸੀ ਪਾਸ ਹੋਈ, ਪਰ ਤੀਜੀ ਵਾਰ ਜਦੋਂ ਸ਼ਹੀਦਾਂ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਪਾਸ ਹੋ ਗਈ ਸੀ। ਸੋ ਮਹਾਰਾਜ ਨੇ ਕਲਾ ਵਰਤਾਈ, ਕਿਰਪਾ ਕੀਤੀ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ। ਜਿਹੜੀ ਦਾਸ ਨੇ ਵਿੱਚ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਕਿ ਉਹ ਲੋਕ ਜਿਹੜੇ ਐਵੇਂ ਕਰ ਰਹੇ ਆ ਖਾਲਸਾ ਜੀ, ਇਹਨਾਂ ਤੋਂ ਸੁਚੇਤ ਰਹੋ, ਬਾਣੀ ਪੜ੍ਹੋ, ਨਾਮ ਜਪੋ, ਬਾਣੀ ਕੀ ਕਹਿੰਦੀ ਹੈ ਉਹ ਸਰਵਣ ਕਰੋ, ਸਤਿਗੁਰ ਤੁਹਾਨੂੰ ਕੀ ਕਹਿੰਦੇ ਆ ਉਹ ਸਰਵਣ ਕਰੋ। ਮਹਾਰਾਜ ਮਿਹਰਾਂ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਪੰਜਾਬ ਵਾਲੇ ਅਰਦਾਸ ਕਰਿਆ ਕਰੋ ਕਿ ਪੰਜਾਬ ਵਿੱਚ ਜੋ ਹੜ੍ਹਾਂ ਦੀ ਮਾਰ ਹੈ, ਪਾਣੀ ਦੀ ਮਾਰ ਪਈ ਹੈ, ਮਹਾਰਾਜ ਕਿਰਪਾ ਕਰਨ, ਸੁੱਖ ਸ਼ਾਂਤੀ ਇਹ ਪਰਵਾ- ਪੰਜਾਬ ਨੂੰ ਬਖਸ਼ਣ, ਸਾਰੇ ਜਿਹੜੇ ਸੁਖੀ ਹੋਣ ਤੇ ਮਹਾਰਾਜ ਕਿਰਪਾ ਕਰਕੇ ਔਖੀ ਘੜੀ ਨੂੰ ਮੇਟ ਦੇਣ। ਸਾਰੇ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ, ਮਹਾਰਾਜ ਕਿਰਪਾ ਕਰਨ ਤੇ ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।